ਵੀ ਨਸ਼ਾ ਕਰਨਾ ਹੀ ਕੋਈ ਨਹੀਂ, ਨਸ਼ਾ ਬਾਣੀ ਦਾ ਰੱਖਣਾ ਵਾ, ਨਾਮ ਦਾ ਰੱਖਣਾ ਵਾ ਜਾਂ ਸਰੀਰ ਕਰਕੇ ਪ੍ਰਸ਼ਾਦੇ ਦਾ ਰੱਖਣਾ। ਧਰਮ ਤੋਂ ਵੀ ਉੱਪਰ ਉੱਠ ਕੇ ਮੈਂ ਇਹ ਮਹਿਸੂਸ ਕਰਦਾ ਵੀ ਇਹ ਸਾਰਿਆਂ ਦੀ ਸਾਂਝੀ ਸਮੱਸਿਆ ਵਾ ਤੇ ਸਾਰੇ ਸਮਾਜ ਨੂੰ ਇਹਦੇ ਤੇ ਸੋਚਣਾ ਚਾਹੀਦਾ। ਪਿੰਡ ਪਿੰਡ ਭਾਵੇਂ ਪਹਿਰੇ ਲਾਉਣੇ ਪੈਣ, ਜਿਵੇਂ ਕਿਵੇਂ ਮਰਜ਼ੀ ਆ, ਨਸ਼ੇ ਨੂੰ ਰੋਕਿਆ ਜਾਣਾ ਚਾਹੀਦਾ। ਬਾਣੀ ਦੇ ਲੜ ਲੱਗ ਕੇ ਹੀ ਆਪਾਂ ਨਸ਼ਿਆਂ ਤੋਂ ਬਚ ਸਕਦੇ ਹਾਂ। ਵੱਧ ਤੋਂ ਵੱਧ ਗੁਰਦੁਆਰਿਆਂ 'ਚ ਜਾਂ ਧਾਰਮਿਕ ਸਥਾਨਾਂ 'ਚ ਉਪਰਾਲੇ ਹੋਣ ਤੇ ਨੌਜਵਾਨਾਂ ਨੂੰ ਧਰਮ ਨਾਲ ਜੋੜਿਆ ਜਾਵੇ। ਸਾਡੇ ਲਈ ਗੁਰੂ ਨੇ ਚਾਰ ਪੁੱਤ ਸ਼ਹੀਦ ਕਰਵਾ ਲਏ, ਅਸੀਂ ਆਪਣੀ ਕੁੱਲ ਰੱਖਣ ਲਈ ਧਰਮ ਛੱਡ ਦਈਏ, ਚੰਗੀ ਗੱਲ ਨਹੀਂ। ਇਸ ਕਰਕੇ ਜਿਹੜਾ ਤੇ ਗੁਰੂ ਨਾਲ ਜੁੜਿਆ ਉਹ ਕਦੀ ਧਰਮ ਪਰਿਵਰਤਨ ਨਹੀਂ ਕਰਦਾ। ਹਾਂ, ਦੇਖੋ ਜੀ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸੰਸਾਰ ਦੇ ਵਿੱਚ ਰਹਿਣ ਵਾਲੇ ਹਰ ਸਿੱਖ ਦਾ ਇਹ ਫਰਜ਼ ਆ ਕਿ ਉਹ ਗੁਰੂ ਨਾਨਕ ਪਾਤਸ਼ਾਹ ਤੇ ਦਸਵੇਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਦਾ ਜਿਹੜਾ ਸੰਦੇਸ਼ ਆ, ਜਿਹੜੀਆਂ ਸੱਚੇ ਪਾਤਸ਼ਾਹ ਦੀਆਂ ਸਿੱਖਿਆਵਾਂ ਵਾ, ਉਹਨਾਂ ਸਿੱਖਿਆਵਾਂ ਨੂੰ ਹਰ ਇਨਸਾਨ ਤੱਕ ਪਹੁੰਚਾਵੇ। ਤੋ ਸੱਚੇ ਪਾਤਸ਼ਾਹ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਪ੍ਰਸਾਰ ਕਰਨ ਦੇ ਲਈ ਅੱਜ ਅਸੀਂ ਇਸ ਧਰਤੀ ਦੇ ਉੱਤੇ ਪਹੁੰਚੇ ਹਾਂ ਤੇ ਇੱਥੇ ਪਹੁੰਚ ਕੇ ਜੋ ਸਤਿਗੁਰੂ ਜੀ ਦੇ ਉਪਦੇਸ਼ ਆ, ਉਹ ਜੋ ਸਾਡੇ ਇੱਥੇ ਗ੍ਰੰਥੀ ਸਿੰਘ, ਢਾਡੀ ਸਿੰਘ ਜਾਂ ਗੁਰੂ ਕੀ ਸੰਗਤ, ਗੁਰੂ ਖਾਲਸਾ ਪੰਥ ਜਿਹੜਾ ਇੱਥੇ ਇਕੱਠਾ ਹੋਇਆ, ਉਹਨਾਂ ਦੇ ਨਾਲ ਆਪਾਂ ਜਿਹੜੀ ਆ ਉਹ ਸਾਂਝ ਪਾਈ ਆ। ਕਿਉਂਕਿ ਮੈਂ ਪੰਜਾਬ ਦੇ ਵਿੱਚ ਵਿਚਰ ਕੇ ਇੱਕ ਗੱਲ ਨੂੰ ਮਹਿਸੂਸ ਕਰ ਰਿਹਾ, ਸਾਰੇ ਜਾਣੇ ਗੁਰੂ ਨਾਲ ਜੁੜਨਾ ਚਾਹੁੰਦੇ ਆ, ਸਾਰਾ ਪੰਜਾਬ ਹੀ, ਕਿਉਂਕਿ ਪੰਜਾਬ ਜਿਉਂਦਾ ਹੀ ਗੁਰੂਆਂ ਦੇ ਨਾਮ ਤੇ ਆ। ਕੋਈ ਕਿਸੇ ਵੀ ਭਾਈਚਾਰੇ ਦਾ ਬੰਦਾ ਮੈਂ ਦੇਖ ਰਿਹਾ ਪੰਜਾਬ 'ਚ, ਹਰੇਕ ਦੇ ਅੰਦਰ Gurbani ਪ੍ਰਤੀ ਪ੍ਰੇਮ ਆ। ਉਹ ਪ੍ਰੇਮ ਹੋਰ ਜ਼ਿਆਦਾ ਵਧੇ, ਬਾਣੀ ਦੇ ਪਹਿਰੇ ਹੋਰ ਜ਼ਿਆਦਾ ਵਧਣ, ਇਸ ਕਰਕੇ ਅਸੀਂ ਹਰ ਸਿੱਖ ਤੱਕ, ਸੰਗਤ ਤੱਕ ਜਿਹੜੀ ਉਹ ਪਹੁੰਚ ਕਰ ਰਹੇ ਹਾਂ ਔਰ ਉਸੇ ਤਹਿਤ ਹੀ ਅੱਜ ਆਪਾਂ ਇੱਥੇ ਬਰਨਾਲੇ ਦੀ ਧਰਤੀ ਤੇ ਆਏ।
ਪੰਜਾਬ ਅੰਦਰ ਨਸ਼ਿਆਂ ਦੇ ਕਹਿਰ ਨੂੰ ਕਿਵੇਂ ਦੇਖਦੇ ਜੀ?
ਦੇਖੋ, ਸਾਨੂੰ ਤੇ ਸਾਡੇ ਗੁਰੂ ਨੇ ਆਖਿਆ ਸੀ ਭਈ ਝੂਠਾ ਮੱਧ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ, ਵੀ ਨਸ਼ਾ ਕਰਨਾ ਹੀ ਕੋਈ ਨਹੀਂ, ਨਸ਼ਾ ਬਾਣੀ ਦਾ ਰੱਖਣਾ ਵਾ, ਨਾਮ ਦਾ ਰੱਖਣਾ ਵਾ ਜਾਂ ਸਰੀਰ ਕਰਕੇ ਪ੍ਰਸ਼ਾਦੇ ਦਾ ਰੱਖਣਾ। ਪਰ ਮੈਂ ਇਹ ਸਮਝਦਾ ਵਾਂ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਨਸ਼ੇ ਆ, ਇਹ ਪੰਜਾਬ ਇਕੱਲੇ ਪੰਜਾਬ ਲਈ ਨਹੀਂ, ਇਹ ਸਾਰਿਆਂ ਲਈ ਇੱਕ ਵੱਡੀ ਆਫਤ ਆ ਔਰ ਵੱਡੀ ਮੁਸ਼ਕਲ ਆ। ਮੈਂ ਹੁਣ ਜਦੋਂ ਪਿੰਡਾਂ 'ਚ ਜਾ ਰਿਹਾ ਤੇ ਕਈ ਮਾਈਆਂ ਮੇਰੇ ਕੋਲ ਆਉਂਦੀਆਂ, ਨਾਲੇ ਤੇ ਉਹ ਕਹਿ ਦਿੰਦੀਆਂ ਕਿ ਪੁੱਤ ਸਾਡੀ ਉਮਰ ਵੀ ਤੈਨੂੰ ਲੱਗ ਜੇ, ਪਰ ਨਾਲ ਹੀ ਉਹ ਕਹਿ ਦਿੰਦੀਆਂ, ਕਈ ਮਾਈਆਂ ਕਹਿੰਦੀਆਂ ਵੀ ਮੇਰਾ ਪੁੱਤ ਨਸ਼ਾ ਕਰਦਾ, ਕੋਈ ਸੈਂਟਰ 'ਚ ਹੀ ਭੇਜ ਦਿਓ, ਕੋਈ ਸੈਂਟਰ ਹੈਗਾ। ਇਹ ਅੱਜ ਸਾਡੀ ਤਰਾਸਦੀ ਆ। ਇਹ ਧਰਮ ਤੋਂ ਵੀ ਉੱਪਰ ਉੱਠ ਕੇ ਮੈਂ ਇਹ ਮਹਿਸੂਸ ਕਰਦਾ ਵੀ ਇਹ ਸਾਰਿਆਂ ਦੀ ਸਾਂਝੀ ਸਮੱਸਿਆ ਵਾ ਤੇ ਸਾਰੇ ਸਮਾਜ ਨੂੰ ਇਹਦੇ ਤੇ ਸੋਚਣਾ ਚਾਹੀਦਾ।
ਪਿੰਡ ਪਿੰਡ ਭਾਵੇਂ ਪਹਿਰੇ ਲਾਉਣੇ ਪੈਣ, ਜਿਵੇਂ ਕਿਵੇਂ ਮਰਜ਼ੀ ਆ, ਨਸ਼ੇ ਨੂੰ ਰੋਕਿਆ ਜਾਣਾ ਚਾਹੀਦਾ, ਕਿਉਂਕਿ ਨਸ਼ੇ ਦਾ ਦਰਿਆ ਜਿਹੜਾ ਵਾ ਇਹਦੇ 'ਚ ਸਾਡੀਆਂ ਬਹੁਤ ਕੀਮਤੀ ਜਵਾਨੀਆਂ ਤੇ ਜਾਨਾਂ ਜਿਹੜੀਆਂ ਉਹ ਰੁੜ ਰਹੀਆਂ। ਬਾਣੀ ਦੇ ਲੜ ਲੱਗ ਕੇ ਹੀ ਆਪਾਂ ਨਸ਼ਿਆਂ ਤੋਂ ਬਚ ਸਕਦੇ ਹਾਂ। ਵੱਧ ਤੋਂ ਵੱਧ ਗੁਰਦੁਆਰਿਆਂ 'ਚ ਜਾਂ ਧਾਰਮਿਕ ਸਥਾਨਾਂ 'ਚ ਉਪਰਾਲੇ ਹੋਣ ਤੇ ਨੌਜਵਾਨਾਂ ਨੂੰ ਧਰਮ ਨਾਲ ਜੋੜਿਆ ਜਾਵੇ।
ਸਰ, ਧਰਮ
ਦੇਖੋ, ਅਸੀਂ ਤੇ ਉਹ ਕੌਮ ਆ ਜਿਨ੍ਹਾਂ ਨੂੰ ਇਹ ਕਿਹਾ ਗਿਆ ਵੀ ਜੇ ਤੇ ਤੁਸੀਂ ਆਪਣੀ ਜਾਨ ਬਚਾਉਣੀ ਆ ਤੇ ਆਪਣਾ ਧਰਮ ਛੱਡ ਦਿਓ। ਆਪਣੇ ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਨੂੰ ਫੜਿਆ ਜਦੋਂ ਲਾਹੌਰ ਯਹੀਆ ਖਾਨ ਨੇ, ਤੇ ਭਾਈ ਸੁਬੇਗ ਸਿੰਘ ਦਾ ਇੱਕੋ ਇੱਕ ਪੁੱਤਰ ਸੀ ਭਾਈ ਸ਼ਾਹਬਾਜ਼ ਸਿੰਘ, ਤੇ ਭਾਈ ਸੁਬੇਗ ਸਿੰਘ ਨੂੰ ਹਾਕਮਾਂ ਨੇ ਆਖਿਆ ਵੀ ਤੇਰਾ ਇੱਕੋ ਹੀ ਪੁੱਤ ਆ, ਧਰਮ ਪਰਿਵਰਤਨ ਕਰ ਲਓ, ਸਾਡੀ ਗੱਲ ਮੰਨ ਲਓ। ਉਦੋਂ ਜਿਨ੍ਹਾਂ ਦਾ ਰਾਜ ਸੀ ਉਦੋਂ ਉਹ ਕਹਿੰਦੇ ਤੇ ਤੇਰਾ ਪੁੱਤ ਦੀ ਜਾਨ ਬਖਸ਼ ਦਾਂਗੇ। ਉਹਨੇ ਜਵਾਬ ਦਿੱਤਾ ਸੀ, ਪ੍ਰਾਚੀਨ ਪੰਥ ਪ੍ਰਕਾਸ਼ ਤੇ ਦਰਜਾ, ਹਮ ਕਾਰਨ ਗੁਰ ਕੁਲਹਿ ਗਵਾਈ, ਹਮ ਕੁਲ ਰਾਖੈ ਕਵਨ ਬਡਾਈ। ਸਾਡੇ ਲਈ ਗੁਰੂ ਨੇ ਚਾਰ ਪੁੱਤ ਸ਼ਹੀਦ ਕਰਵਾ ਲਏ, ਅਸੀਂ ਆਪਣੀ ਕੁੱਲ ਰੱਖਣ ਲਈ ਧਰਮ ਛੱਡ ਦਈਏ, ਚੰਗੀ ਗੱਲ ਨਹੀਂ। ਇਸ ਕਰਕੇ ਜਿਹੜਾ ਤੇ ਗੁਰੂ ਨਾਲ ਜੁੜਿਆ ਉਹ ਕਦੀ ਧਰਮ ਪਰਿਵਰਤਨ ਨਹੀਂ ਕਰਦਾ। ਹਾਂ, ਜਿਹੜੇ ਅਜੇ ਗੁਰੂ ਨਾਲ ਨਹੀਂ ਜੁੜ ਸਕੇ ਉਹ ਇਸ ਪਾਸੇ ਚਲੇ ਜਾਂਦੇ ਆ। ਪਰ ਮੈਂ ਇਹ ਮਹਿਸੂਸ ਕਰਦਾ ਕਿ ਜਦੋਂ ਖੁੱਲ੍ਹਾ ਪਹਿਰਾ ਬਾਣੀ ਦਾ ਹੋਊਗਾ, ਘਰ ਘਰ 'ਚ ਆਪਾਂ ਵਿਚਰਾਂਗੇ, ਸੰਗਤ ਨੂੰ ਸੱਚੇ ਪਾਤਸ਼ਾਹ ਦੇ ਉਪਦੇਸ਼ਾਂ ਨਾਲ ਜੋੜਾਂਗੇ, ਤੇ ਇਹ ਕੋਈ ਵੱਡੀ ਸਮੱਸਿਆ ਨਹੀਂ ਆ। ਆਪਾਂ ਹਰ ਸਮੱਸਿਆ ਦਾ ਹੱਲ ਸੱਚੇ ਪਾਤਸ਼ਾਹ ਦੀ ਬਾਣੀ ਦੇ ਅਨੁਸਾਰ ਕਰ ਸਕਦੇ ਹਾਂ ਤੇ ਕੋਈ ਵੱਡੀ ਗੱਲ ਨਹੀਂ ਹੈ।
ਸੈਨ ਸਾਹਿਬ,
ਦੇਖੋ, ਮੈਂ ਇਹ ਮਹਿਸੂਸ ਕਰਦਾ ਵਾਂ ਕਿ ਜੋ ਵੀ ਉਹਨਾਂ ਨੇ ਕਿਹਾ ਵੀ ਵਿਧੀ ਵਿਧਾਨ ਕੋਈ ਬਣਨਾ ਚਾਹੀਦਾ, ਤਾਂ ਸੋਚ ਸਮਝ ਕੇ ਕੋਈ ਫੈਸਲਾ ਲਿਆ ਹੋਊਗਾ। ਬਾਕੀ ਮੈਂ ਇਹ ਕਹਿਣਾ ਵਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਜਿਹੜੀ ਆ ਉਹ ਹਮੇਸ਼ਾ ਲਈ ਬਰਕਰਾਰ ਰਹਿਣੀ ਚਾਹੀਦੀ, ਉਹ ਹੈ ਵੀ ਆ। ਹਾਂ, ਸਾਨੂੰ ਸਿੱਖਾਂ ਨੂੰ ਆਪਣੀ ਜ਼ਿੰਦਗੀ ਦੇ ਸਾਰੇ ਜਿਹੜੇ ਕਾਰਜ ਆ ਉਹ Gurbani ਆਸ਼ੇ ਦੇ ਮੁਤਾਬਕ ਕਰਨੇ ਚਾਹੀਦੇ, ਸਿਧਾਂਤਾਂ ਦੇ ਮੁਤਾਬਕ ਕਰਨੇ ਚਾਹੀਦੇ ਆ। ਸਿੱਖ ਜਿਹੜਾ ਵਾ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ ਧਾਰਨੀ।
ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਅ, ਜਿਹੜੇ ਹੈਗੇ ਆ ਰਾਜਨੀਤਿਕ ਪਾਰਟੀਆਂ ਨੂੰ ਕੀ ਕਹਿਣਾ ਚਾਹੁੰਦੇ ਸਿੱਖ ਰਾਜਨੀਤਿਕ ਪਾਰਟੀ?
ਮੈਂ ਤੇ ਅੰਦਰ ਵੀ ਕਹਿ ਕੇ ਆਇਆ ਜੀ, ਦੇਖੋ ਅਸੀਂ ਸਾਰੇ ਇਸ ਧਰਤੀ ਦੇ ਜਾਏ ਆ। ਵੈਸੇ ਤੇ ਸਿੱਖ ਲਈ ਇਹ ਸਾਰਾ ਸੰਸਾਰ ਹੀ ਆਪਣਾ। ਸਿੱਖਾਂ ਦਾ ਸਿਧਾਂਤ ਮਾਨਵਵਾਦੀ ਸਿਧਾਂਤ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੋ ਮੈਂ ਤੇ ਉਹਨਾਂ ਨੂੰ ਇਹੋ ਕਹਿਣਾ ਚਾਹੁੰਦਾ ਕਿ ਆਪਾਂ ਆਪਣੇ ਮਾੜੇ ਮੋਟ ਮਨ ਮੁਟਾਵ ਛੱਡ ਕੇ, ਮਤਭੇਦ ਛੱਡ ਕੇ ਪੰਥ ਦੇ ਵੱਡੇ ਹਿੱਤਾਂ ਲਈ, ਪੰਜਾਬ ਦੇ ਵੱਡੇ ਹਿੱਤਾਂ ਲਈ ਇਕੱਠੇ ਹੋਈਏ, ਤਗੜੇ ਹੋਈਏ।
ਜੇ ਆਪਾਂ ਤਗੜੇ ਹੋ ਗਏ ਤੇ ਸਾਡੇ ਸਾਹਮਣੇ ਤੇ ਕੋਈ ਅੜ ਹੀ ਨਹੀਂ ਸਕਦਾ ਹੈਗਾ। ਹਾਂ, ਅੱਜ ਲੋੜ ਬਹੁਤ ਆ, ਜਿਹੜਾ ਸਮਾਂ ਵਾ ਇਹਦੇ ਵਿੱਚ ਲੋੜ ਬਹੁਤ ਆ। ਇਕੱਠੇ ਆਪਾਂ, ਮੈਂ ਫੇਰ ਉਹੀ ਗੱਲ ਦੁਹਰਾਉਣਾ ਵੀ ਤਾਂ ਹੀ ਹੋ ਸਕਦੇ ਆ ਜੇ ਸੱਚੇ ਪਾਤਸ਼ਾਹ ਦੇ ਝੰਡੇ ਦੀ ਸ਼ਰਨ ਵਿੱਚ ਆਵਾਂਗੇ, ਗੁਰੂ ਪਾਤਸ਼ਾਹ ਦੇ ਸਿਧਾਂਤਾਂ ਦੀ ਰੋਸ਼ਨੀ ਵਿੱਚ ਆਵਾਂਗੇ। ਸਾਰਿਆਂ ਦੇ ਲਈ ਪਹਿਲਾਂ ਜਿਹੜੇ ਸੰਗਤ ਦੇ ਹਿੱਤ ਆ, ਸੰਗਤ ਵਾ ਤੇ ਇਹ ਰਾਜਨੀਤਿਕ ਲੋਕ ਆ, ਜੇ ਉਹ ਨਹੀਂ ਤੇ ਇਹਨਾਂ ਦੀ ਵੀ ਕੋਈ ਹੋਂਦ ਨਹੀਂ ਆ। ਇਸ ਕਰਕੇ ਮੈਂ ਇਹ ਮਹਿਸੂਸ ਕਰਦਾ ਵੀ ਸਿੱਖ ਚਾਹੁੰਦੇ ਆ ਜਾਂ ਆਮ ਬੰਦਾ ਵੀ ਪੰਜਾਬ ਦੇ ਵਿੱਚ, ਇੱਕ ਹਿੰਦੂ ਵੀ ਜਾਂ ਇੱਕ ਮੁਸਲਮਾਨ ਵੀ ਇਹ ਚਾਹੁੰਦਾ ਵਾ ਭਈ ਇਹੋ ਜਿਹੇ ਸਮਾਜ ਦੀ ਸਿਰਜਣਾ, ਬੇਗਮਪੁਰਾ ਸ਼ਹਿਰ ਕੋ ਨਾਉ, ਜਿੱਥੇ ਗਾਮੀ ਕੋਈ ਨਾ ਹੋਵੇ, ਜਿੱਥੇ ਅਪਣੱਤ ਹੋਵੇ ਤੇ ਜਿੱਥੇ ਮੇਰ ਤੇਰ ਨਾ ਹੋਵੇ। ਸਾਰੇ ਲੋਕਾਂ ਨੂੰ ਗੁਰੂ ਦੀ ਸੋਚ ਦੇ ਧਾਰਨੀ ਬਣ ਕੇ ਇਦਾਂ ਦਾ ਏਜੰਡਾ ਅਪਣਾਉਣਾ ਚਾਹੀਦਾ। ਕੋਈ ਵੀ ਬੰਦਾ ਦੇਖੋ, ਕੋਈ ਵੀ ਬੰਦਾ ਜੇ ਕੋਈ ਤਰਕ ਤੇ ਵਿਵੇਕ 'ਚ ਫਰਕ ਹੁੰਦਾ, ਠੀਕ ਹੈ ਜੀ। ਸਿੱਖ ਵਿਵੇਕਸ਼ੀਲ ਹੁੰਦਾ, ਉਹ ਗੁਰੂ ਦੇ ਆਸ਼ੇ ਦੇ ਮੁਤਾਬਕ ਸੋਚਦਾ। ਤਰਕ ਤੋਂ ਭਾਵ ਜੇ ਕੋਈ ਕਵੇ ਕਿ ਇੰਨਾ ਪਾਠ ਕਿਉਂ ਕਰਦੇ ਹੋ, ਮੈਂ ਉਹਦੀ ਗੱਲ ਕਰ ਰਿਹਾ। Gurbani ਦਾ ਪਾਠ ਕਰਨਾ, ਆਇਓ ਸੁਣਨ ਪੜਨ ਕਉ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ, ਬਿਰਥਾ ਜਨਮ ਪ੍ਰਾਣੀ। ਗੁਰੂ ਨੇ ਆਖਿਆ ਕਿ ਆਪਾਂ Gurbani ਦਾ ਪਾਠ ਕਰਨਾ, ਉਹਨੂੰ ਸਮਝਣਾ ਔਰ ਉਹਨੂੰ ਜੀਵਨ ਦੇ ਵਿੱਚ ਵਸਾਉਣਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ।